Canada ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਪੰਜਾਬਣ ਕੁੜੀ ਆਪਣੀ PR ਲੈਣ ਵਾਸਤੇ ਜਾਂਦੀ ਹੈ ਤੇ ਜਾਣ ਤੋਂ ਪਹਿਲਾਂ ਉਹ ਸ਼ਗਨ ਵਿਹਾਰ ਕਰਦੀ ਹੈ, ਜੋ ਇੱਕ ਕੁੜੀ ਆਪਣੇ ਵਿਆਹ ਤੇ ਡੋਲੀ ਤੁਰਨ ਲੱਗਿਆ ਕਰਦੀ ਹੈ। ਦੇਖੋ ਕਿਵੇਂ ਚੌਲਾਂ ਨੂੰ ਹੱਥ 'ਚ ਫੜ ਕੇ ਪਿੱਛੇ ਸੱਟ ਰਹੀ ਹੈ। ਜਦੋਂ ਕੁੜੀ ਦੀ ਡੋਲੀ ਤੁਰਦੀ, ਉਵੇਂ ਹੀ ਕੁੜੀ ਉਦੋਂ ਸੱਟਦੀ ਹੁੰਦੀ ਹੈ ਤੇ ਉਵੇਂ ਹੀ ਇਹ PR ਲੈਣ ਤੋਂ ਪਹਿਲਾਂ ਚੌਲ ਆਪਣੇ ਸਿਰ ਤੋਂ ਉੱਪਰ ਦੇ ਪਿੱਛੇ ਸੱਟਦੀ ਤੇ ਪਿੱਛੋਂ ਚੁੰਨੀ ਵਿੱਚੋਂ ਦੀ ਮਾਂ ਬਣੀ ਕੁੜੀ ਉਵੇਂ ਹੀ ਚੌਲ ਇਕੱਠੇ ਕਰਦੀ ਹੈ ਤੇ ਭਰਾ ਵੀ ਵੇਖੋ ਡੋਲੀ ਵਾਲੀ ਕਾਰ ਨੂੰ ਧੱਕਾ ਲਾਉਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ ਤੇ ਸਾਰੇ ਉਹੀ ਮਾਹੌਲ ਬਣਿਆ ਹੋਇਆ ਜਿਹਾ ਇੱਕ ਵਿਆਹ 'ਚ ਕੁੜੀ ਦੀ ਡੋਲੀ ਤੁਰਨ ਲੱਗਿਆ ਬਣਦਾ। ਤੇ ਇਹਨਾਂ ਕੁੜੀਆਂ ਨੇ ਆਪਣੀ ਰੀਲ ਦੇ ਪਿੱਛੇ ਉਹੀ ਗਾਣਾ ਲਾਇਆ ਹੁੰਦਾ ਹੈ ਸ਼ੈਰੀ ਮਾਨ ਦਾ, ਜਿਸ ਵਿੱਚ ਸ਼ੈਰੀ ਮਾਨ ਨੇ ਗਾਇਆ ਸੀ ਕਿ ਇੱਕ ਘਰ ਤੇਰਾ ਜੋੜਿਆ ਤੇ ਮੈਂ ਦੂਜਾ ਘਰ ਜੋੜਨ ਚੱਲੀ ਨੀ।
ਨੀ ਮੈਂ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ।
ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਲੋਕੀ ਥੱਲੇ ਕਮੈਂਟ ਕਰਦੇ ਆ ਕਿ ਇਸ ਦੇ ਨਾਲ PR ਦਾ ਕੀ ਲੈਣਾ ਦੇਣਾ। ਜੇਕਰ ਤੁਹਾਨੂੰ ਪਤਾ ਹੈ ਕਿ ਇਹ ਵਿਹਾਰ PR ਲੈਣ ਤੋਂ ਪਹਿਲਾਂ ਇਹਨਾਂ ਨੇ ਕਿਉਂ ਕੀਤਾ, ਤਾਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।